ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਗੱਲ ਕਰਨੀ ਆ, ਕਈ ਕਿਸਾਨ ਵੀਰਾਂ ਦਾ ਸਵਾਲ ਸੀਗਾ ਮੈਟਰੀਬਿਊਜ਼ਨ ਬਾਰੇ, ਜਿਹਨੂੰ ਕਿਸਾਨ ਵੀਰ ਸਨਕੂਰ ਦੇ ਨਾਂ 'ਤੇ ਜਾਣਦੇ ਆ, ਕਿ ਇਹਦਾ ਜਿਹੜਾ ਹੈਗਾ, ਕਿਉਂਕਿ ਕਾਫੀ ਥਾਵਾਂ ਦੇ ਉੱਤੇ ਗੁੱਲੀ ਡੰਡਾ ਬਿਜਾਈ ਉਪਰੰਤ ਸਪਰੇਅ ਕਰਨ ਤੋਂ ਬਾਅਦ ਵੀ ਹਰਾ ਹੋ ਗਿਆ। ਕਈ ਥਾਵਾਂ ਦੇ ਉੱਤੇ ਕਿਸਾਨ ਵੀਰਾਂ ਦਾ ਜਿਹੜਾ ਖੇਤਾਂ ਦੇ ਵਿੱਚ ਬੀਜ ਕਾਫੀ ਮਲਟੀਪਲਾਈ ਹੋਇਆ ਹੋਇਆ ਪਿਛਲੇ ਸਾਲਾਂ ਦਾ, ਗੁੱਲੀ ਡੰਡਾ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਟੈਕਨੀਕਲ ਆਪਣੇ ਕੋਲ ਲਿਮਟਿਡ ਨੇ ਗੁੱਲੀ ਡੰਡਾ ਕੰਟਰੋਲ ਕਰਨ ਵਾਸਤੇ। ਤਾਂ ਉਹਦੇ ਬਾਬਤ ਜਿਹੜਾ ਹੈਗਾ ਕਈ ਥਾਵਾਂ ਦੇ ਉੱਤੇ ਕੰਟਰੋਲ ਨਹੀਂ ਹੋ ਰਿਹਾ। ਉਹਦੇ ਬਾਬਤ ਜਿਹੜੇ ਕਿਸਾਨ ਵੀਰਾਂ ਦੇ ਸਵਾਲ ਸੀਗੇ ਕਿ ਕੀ ਅਸੀਂ ਮੈਟਰੀਬਿਊਜ਼ਨ ਦੀ ਵਰਤੋਂ ਪਹਿਲੇ ਪਾਣੀ ਦੇ ਉੱਤੇ ਇਹਨੂੰ ਛਿੱਟਾ ਦੇ ਦਈਏ, ਜਿਹਦੇ ਨਾਲ ਕਿ ਬਹੁਤ ਸੋਹਣਾ ਕੰਟਰੋਲ ਮਿਲਦਾ। ਇਹਦੇ ਬਾਬਤ ਕਿਸਾਨ ਵੀਰੋ, ਜਿਹੜਾ ਤੁਹਾਡਾ ਸਵਾਲ ਹੈ ਕਿ ਮੈਟਰੀਬਿਊਜ਼ਨ ਦਾ ਛਿੱਟਾ, ਸਨਕੋਰ ਦਾ ਛਿੱਟਾ, ਇਹਦਾ ਕਈ ਥਾਵਾਂ ਦੇ ਉੱਤੇ ਰਿਜ਼ਲਟ ਚੰਗਾ ਵੀ ਆਉਂਦਾ, ਕਈ ਥਾਵਾਂ ਦੇ ਉੱਤੇ ਰਿਜ਼ਲਟ ਮਾੜਾ ਵੀ ਆਉਂਦਾ। ਇਹਦੇ ਵਿੱਚ ਜ਼ਮੀਨ ਦੀ ਕਿਸਮ ਦੇ ਅਨੁਸਾਰ ਡੋਜ਼ ਆਪਾਂ ਕਿੰਨੀ ਪਾਉਣੀ ਆ, ਫਿਰ ਉਹਨੂੰ ਆਪਾਂ ਛਿੱਟਾ ਕਿਹੜੇ ਤਰੀਕੇ ਦੇ ਰਹੇ ਹਾਂ, ਕਿਸ ਤਰ੍ਹਾਂ ਉਹਨੂੰ ਵਰਤ ਰਹੇ ਹਾਂ, ਇਹਦੇ 'ਤੇ ਕਾਫੀ ਨਿਰਭਰ ਕਰਦਾ, ਕਿਉਂਕਿ ਜਿਹੜੀ ਡੋਜ਼ ਇਹਦੀ ਵਰਤਦੇ ਕਿਸਾਨ ਵੀਰ 200 ਤੋਂ ਲੈ ਕੇ, ਕਈ ਕਿਸਾਨ ਵੀਰ 200 ਗ੍ਰਾਮ ਵਰਤ ਲੈਂਦੇ, ਕਈ ਕਿਸਾਨ ਵੀਰ 225 ਗ੍ਰਾਮ, 250 ਗ੍ਰਾਮ, 300 ਗ੍ਰਾਮ ਤੱਕ ਵੀ ਕਿਸਾਨ ਵੀਰ ਵਰਤੀ ਜਾਂਦੇ ਆ। ਪਰ ਜਿਹੜਾ ਟੈਕਨੀਕਲ ਇਹ ਵੱਖ-ਵੱਖ ਕੰਪਨੀਆਂ ਵੱਲੋਂ ਦਿੱਤਾ ਜਾਂਦਾ ਨਾ ਮੈਟਰੀਬਿਊਜ਼ਨ, ਇਕੱਲਾ ਟੈਕਨੀਕਲ ਜਿਹੜਾ ਆਉਂਦਾ, ਉਹ ਵੀ ਸਪਰੇਅ ਦੀ ਸਿਫਾਰਸ਼ ਹੀ ਕਰਦੀਆਂ। ਅਤੇ ਯੂਰੀਆ ਦੇ ਨਾਲ ਰਲਾ ਕੇ ਜਿਹੜਾ ਹੈਗਾ ਛੱਟਾ ਦੇਣਾ, ਇਹ ਤੁਹਾਡਾ ਆਪਣਾ ਜਿਹੜਾ ਹੈਗਾ ਤਜਰਬਾ ਹੋ ਸਕਦਾ, ਜਾਂ ਤੁਸੀਂ ਆਪਦੀ ਲੋੜ ਅਨੁਸਾਰ ਇਹਨੂੰ ਵਰਤ ਸਕਦੇ ਆ, ਕਿਉਂਕਿ ਇਹ ਸਿਸਟਮ ਸਸਤਾ ਆਪਾਂ ਨੂੰ ਬਹੁਤ ਪੈਂਦਾ, ਕਿਉਂਕਿ ਆਪਾਂ ਯੂਰੀਆ 'ਚ ਰਲਾਈ 200 ਗ੍ਰਾਮ ਮੈਟਰੀਬਿਊਜ਼ਨ ਅਤੇ ਉਹਦਾ ਆਪਾਂ ਛਿੱਟਾ ਦੇ ਤਾ। ਜਿਹੜੇ ਕਿਸਾਨ ਵੀਰ ਪਿਛਲੇ ਸਾਲਾਂ 'ਚ ਵਰਤਦੇ ਆ, ਉਹ ਥੱਲੇ ਕਮੈਂਟ ਲਿਖ ਕੇ ਆਪਦਾ ਤਜਰਬਾ ਸਾਂਝਾ ਕਰ ਸਕਦੇ, ਤਾਂ ਕਿ ਹੋਰ ਕਿਸੇ ਕਿਸਾਨ ਵੀਰ ਦਾ ਨੁਕਸਾਨ ਨਾ ਹੋਵੇ। ਕਿਉਂਕਿ ਇਹਦੇ ਵਿੱਚ ਮੈਂ ਤੁਹਾਨੂੰ ਕਲੀਅਰ ਕੱਟ ਦੱਸ ਦਿਆਂ ਕਿਸਾਨ ਵੀਰੋ ਕਿ ਜਿਹੜਾ ਮੈਟਰੀਬਿਊਜ਼ਨ ਯੂਰੀਆ ਨਾਲ ਰਲਾ ਕੇ ਛਿੱਟਾ ਦੇਣ ਬਾਬਤ PAU Ludhiana ਦੀ ਕੋਈ ਸਿਫਾਰਸ਼ ਨਹੀਂ, ਨਾ ਮੈਂ ਤੁਹਾਨੂੰ ਇਹ ਸਿਫਾਰਸ਼ ਕਰਦਾ ਕਿ ਤੁਸੀਂ ਇਹ ਇਸ ਤਰ੍ਹਾਂ ਦਾ ਕੋਈ ਜਿਹੜਾ ਢੰਗ ਤਰੀਕਾ ਵਰਤੋਂ। ਅਤੇ ਕਿਉਂਕਿ ਜੇ ਆਪਣਾ ਕੰਟਰੋਲ ਹੋ ਗਿਆ ਗੁੱਲੀ ਡੰਡਾ ਤਾਂ ਬਹੁਤ ਵਧੀਆ ਗੱਲ ਆ, ਪਰ ਉਲਟਾ ਜੇ ਨੁਕਸਾਨ ਹੋ ਗਿਆ ਤਾਂ ਉਹ ਫਿਰ ਕਣਕ ਆ ਜਿਹੜੀ ਉਹ ਸਾਰਾ ਸੀਜ਼ਨ ਰਲਣੀ ਔਖੀ ਹੋ ਜਾਂਦੀ। ਭਾਵੇਂ ਕਿ ਪਿਛਲੇ ਸਾਲਾਂ 'ਚ ਕਈ ਕਿਸਾਨ ਵੀਰਾਂ ਦਾ ਦੌਗੀਆਂ 'ਚ ਨੁਕਸਾਨ ਹੋ ਜਾਂਦਾ, ਉਹਨਾਂ ਨੂੰ ਮੈਂ ਸਪਰੇਅ ਦੀ ਬੇਨਤੀ ਕਰਦਾ ਹੁੰਦਾ ਕਿ ਜਿਹੜੀ ਆਪਾਂ ਸਪਰੇਅ ਜਿਹੜੀਆਂ 2 ਤੋਂ 3 ਫਿਰ ਕਰਨੀਆਂ ਪੈਂਦੀਆਂ, ਪਰ ਕਣਕ ਜਿਹੜੀ ਬਹਾਲ ਤਾਂ ਹੋ ਜਾਂਦੀ ਹੈ, ਪਰ ਜਿਹੜੀ ਉਹਦੀ ਅਬਿਲਿਟੀ, ਉਹਦਾ ਪੋਟੈਂਸ਼ੀਅਲ ਉਹ ਘੱਟ ਜਾਂਦਾ, ਕਿਉਂਕਿ ਸਟਰੈਸ ਬਹੁਤ ਪੈ ਜਾਂਦੀ ਹੈ। ਤਾਂ ਜੇ ਤੁਸੀਂ ਵਰਤਣਾ ਤਾਂ ਥੱਲੇ ਕਿਸਾਨ ਵੀਰ ਕਿਰਪਾ ਕਰਕੇ ਕਮੈਂਟ ਕਰ ਦੇਣ। ਅਤੇ ਮੇਰਾ ਜਿਹੜਾ ਹੈਗਾ, ਮੈਂ ਤੁਹਾਨੂੰ ਜੋ ਫੀਡਬੈਕ ਆ ਕਿਸਾਨ ਵੀਰਾਂ ਦਾ, ਕਿਉਂਕਿ ਫੀਲਡ ਵਿਜ਼ਿਟ ਦੇ ਦੌਰਾਨ ਕਾਫੀ ਕਿਸਾਨ ਵੀਰਾਂ ਨਾਲ ਗੱਲਬਾਤ ਹੁੰਦੀ ਹੈ ਅਤੇ ਕਾਫੀ ਜਗ੍ਹਾ 'ਤੇ ਕਿਸਾਨ ਵੀਰਾਂ ਨੇ ਜਿਹੜੀ ਵਰਤੀ ਆ ਉਹ ਫੀਲਡ ਵਿਜ਼ਿਟ ਕੀਤੀ ਹੈ ਅਤੇ ਤਜਰਬੇ ਦੇਖਣ ਦਾ ਮੌਕਾ ਮਿਲਿਆ ਕਿਸਾਨ ਵੀਰਾਂ ਦੇ। ਤਾਂ ਯੂਰੀਆ ਜਿਹੜੀ ਹੈਗੀ ਆ, ਤੁਸੀਂ ਇੱਕ ਥੈਲਾ ਫਰਜ਼ ਕਰ ਲਓ, ਇੱਕ ਥੈਲਾ ਜਾਂ ਉਦੋਂ 5-10 ਕਿੱਲੋ ਵੱਧ, ਜਿਵੇਂ ਤੁਹਾਨੂੰ ਛਿੱਟਾ ਇੱਕ ਸਾਰ ਆ ਸਕਦਾ, ਕਿਉਂਕਿ ਵੱਖ ਵੱਖ ਕਿਸਾਨ ਵੀਰਾਂ ਦਾ ਛਿੱਟਾ ਦੇਣ ਦਾ ਤਰੀਕਾ ਵੱਖ ਵੱਖ ਹੁੰਦਾ। ਦੋ ਪਾਸਿਆਂ ਨੂੰ ਅੱਧਾ ਅੱਧਾ ਥੈਲਾ ਅਤੇ 200 ਗ੍ਰਾਮ ਵੱਧ ਤੋਂ ਵੱਧ ਪਾਣੀ ਲਾ ਕੇ ਚਿੱਕੜ ਦੇ ਵਿੱਚ ਜੇ ਛਿੱਟਾ ਦਿਓਗੇ ਤਾਂ ਉੱਥੇ ਜਿਹੜਾ ਰਿਜ਼ਲਟ ਠੀਕ ਮਿਲ ਜਾਂਦਾ। ਪਰ ਮੈਂ ਤੁਹਾਨੂੰ ਇਹੀ ਗੁਜ਼ਾਰਿਸ਼ ਕਰੂੰਗਾ ਕਿ ਇਹ, ਕਿਉਂਕਿ ਕਈ ਕਿਸਾਨ ਵੀਰ ਕਹਿੰਦੇ ਅਸੀਂ ਇਹਦੇ ਵਿੱਚ ਡੀਜ਼ਲ ਪਾ ਲਿਆ, ਅੱਡ ਅੱਡ ਤਰ੍ਹਾਂ ਦੇ ਜਿਹੜੇ ਤਜਰਬੇ ਤੁਹਾਡੇ ਹੈਗੇ ਆ, ਕਿਉਂਕਿ ਮੈਟਰੀਬਿਊਜ਼ਨ ਆ ਉਹ ਫੋਰਮੂਲੇਸ਼ਨਾਂ 'ਚ ਵੀ ਕੰਬੀਨੇਸ਼ਨ ਵੀ ਆਉਂਦੀ ਹੈ, ਜਿਵੇਂ ਪੈਂਡੀਮੈਥਲਿਨ ਪਲੱਸ ਮੈਟਰੀਬਿਊਜ਼ਨ ਜਾਂ ਕਲਡੀਨਾ ਪਲੱਸ ਮੈਟਰੀਬਿਊਜ਼ਨ ਆ, ਸਾਰੀਆਂ ਸਪਰੇਅ ਦੀਆਂ ਸਿਫਾਰਸ਼ਾਂ ਨੇ। ਸਪਰੇਅ ਆਪਾਂ ਕਰ ਸਕਦੇ ਹਾਂ, ਪਰ ਥੱਲੇ ਛਿੱਟਾ ਦੇਣ ਵਾਲਾ ਤਜਰਬਾ ਤੁਸੀਂ ਆਪਦੇ ਰਿਸਕ 'ਤੇ ਕਰੇ, ਕਿਉਂਕਿ ਫਸਲ ਕਾਫੀ ਖਰਾਬ ਵੀ ਹੋ ਸਕਦੀ ਅਤੇ ਆਪਾਂ ਨੂੰ ਰਿਜ਼ਲਟ ਵੀ ਸਹੀ ਮਿਲ ਸਕਦਾ। ਸੋ ਇਹ ਕੋਈ ਜਿਹੜਾ ਹੈਗਾ ਬੜੀ ਸਾਵਧਾਨੀ ਵਾਲਾ ਕੰਮ ਹੈ ਅਤੇ ਬੜਾ ਰਿਸਕੀ ਕੰਮ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।